ਅੱਜ ਸਾਡੇ ਨਗਰ ਸਹਿਜੜਾ ਵਿਖੇ ਜੋ ਤੀਆਂ ਦਾ ਤਿਉਹਾਰ ਸਮੁੱਚੀ ਹੀ ਮੌਜੂਦਾ ਨਗਰ ਪੰਚਾਇਤ, NRI ਵੀਰਾਂ ਦੇ ਸਹਿਯੋਗ ਤੇ ਸਹਿਯੋਗੀ ਭਰਾਵਾਂ ਦੇ ਸਾਂਝੇ ਉਪਰਾਲੇ ਦੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਬਹੁਤ ਬਹੁਤ ਇਹਨਾਂ ਸਾਰੇ ਹੀ ਮੋਹਤਬਰ ਭਰਾਵਾਂ ਧੰਨਵਾਦ, ਜਿਹੜੇ ਧੀਆਂ ਭੈਣਾਂ ਨੂੰ ਇਕੱਠਿਆਂ ਕਰਨ ਦੇ ਜਿਹੜੇ ਇਹ ਨੇਕ ਉਪਰਾਲੇ ਨੇ ਉਹ ਕਰ ਰਹੇ ਨੇ।
ਅਸੀਂ ਫੋਨ ਲਾਈ ਜਾਂਦੇ ਆ, ਅਸੀਂ ਫੋਨ ਲਾਈ ਜਾਂਦੇ ਆ।
ਬੱਚਿਆਂ ਦੇ ਖੇਲਣ ਕੁੱਦਣ ਵਾਸਤੇ ਝੂਲਿਆਂ ਦਾ ਵਿਸ਼ੇਸ਼ ਪ੍ਰਬੰਧ। ਬਹੁਤ ਸੋਹਣਾ ਪ੍ਰਬੰਧ, ਜਿੱਥੇ ਚਿਰਾਂ ਤੋਂ ਵਿਛੜੀਆਂ ਧੀਆਂ ਭੈਣਾਂ ਆਪਸ ਵਿੱਚ ਮੇਲ ਮਿਲਾਪ ਕਰਦੀਆਂ ਨੇ, ਇਕੱਠਿਆਂ ਹੋਣ ਦਾ ਉਹਨਾਂ ਨੂੰ ਮੌਕਾ ਮਿਲਦਾ। ਬਹੁਤ ਬਹੁਤ ਧੰਨਵਾਦ ਮਾਤਾਵਾਂ ਭੈਣਾਂ ਜਿਨ੍ਹਾਂ ਨੇ ਸਾਂਝੇ ਤੌਰ ਤੇ ਉਪਰਾਲਾ ਕਰਕੇ ਮੌਜੂਦਾ ਪੰਚਾਇਤ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਜਿਹੜਾ ਤੀਆਂ ਦਾ ਤਿਉਹਾਰ ਹੈ ਆਪਣੇ ਨਗਰ ਸਹਿਜੜਾ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਮੈਂ thank you ਕਰਦੀ ਹਾਂ ਮੇਰੇ ਸਤਿਕਾਰਯੋਗ ਵੀਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਪਵਿੱਤਰ ਮੌਕੇ ਤੇ ਬੋਲਣ ਦਾ ਮੌਕਾ ਦਿੱਤਾ। ਮੈਂ ਸਰਦਾਰ ਚੰਦ ਸਿੰਘ ਜੀ ਦੀ ਪੁੱਤਰੀ ਹਾਂ ਤੇ ਮੈਂ ਸਾਡੇ ਸਾਰੇ ਪਿੰਡ ਦੇ ਜੋ ਪੰਚਾਇਤ ਮੈਂਬਰ ਆ, ਸਰਪੰਚ ਸਾਹਿਬ ਆ, ਬਲਵਿੰਦਰ, ਬਾਕੀ ਜੋ ਵੀ ਮੈਨੇਜਮੈਂਟ ਆ, ਜਿਨ੍ਹਾਂ ਨੇ ਇਹ ਤੀਆਂ ਦਾ ਪ੍ਰੋਗਰਾਮ ਉਲੀਕਿਆ, ਇਹਨੂੰ ਪੂਰੀ ਵਧੀਆ ਢੰਗ ਨਾਲ ਇਹਨੂੰ ਨੇਪਰੇ ਚਾੜਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਕਿਉਂਕਿ ਮੈਂ 1998 ਦੇ ਵਿੱਚ 10ਵੀਂ ਕੀਤੀ ਸੀ। ਮੈਂ 1998 ਤੋਂ ਬਾਅਦ ਆਪਣੀਆਂ ਫਰੈਂਡਜ਼ ਨੂੰ 28 ਸਾਲ ਬਾਅਦ ਮਿਲੀ ਹਾਂ। ਇਸ ਕਰਕੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਆ, ਕਿਉਂਕਿ ਮੈਂ ਆਪਣੀ ਮੈਰਿਜ ਤੋਂ ਬਾਅਦ ਕਦੇ ਪਿੰਡ ਦੇ ਵਿੱਚ ਕਿਸੇ ਵੀ ਕੁੜੀ ਨੂੰ ਨਹੀਂ ਮਿਲੀ। ਇਹਨਾਂ ਦੇ ਇਸ ਉਪਰਾਲੇ ਦੇ ਨਾਲ ਮੈਂ 28 ਸਾਲ ਦੇ ਬਾਅਦ ਬਹੁਤ ਸਾਰੀਆਂ ਕੁੜੀਆਂ ਨੂੰ ਮਿਲੀ ਹਾਂ। ਮੈਂ thank you ਕਰਦੀ ਹਾਂ ਵੀ ਸਾਡਾ ਜਿਹੜਾ ਵੀਰ ਜੀਆਂ ਨੇ ਇੰਨਾ ਵਧੀਆ ਸਿਸਟਮ ਸਾਡੇ ਲਈ ਡਿਸਪਲੇ ਕੀਤਾ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਮੇਰੇ ਵੱਲੋਂ ਵੀ, ਮੇਰੀਆਂ ਜੋ ਵੀ ਇਸ ਪਿੰਡ ਦੀਆਂ ਭੈਣਾਂ ਵੀ ਆ, ਜੋ ਇਸ ਪਿੰਡ ਦੀਆਂ ਨੂੰਹਾਂ ਵੀ ਆ, ਉਹਨਾਂ ਦੇ ਵੱਲੋਂ ਅਰਦਾਸ ਕਰਦੀ ਆ ਵੀ ਸਾਡਾ ਜਿਹੜਾ ਪਿੰਡ ਸਹਿਜੜਾ ਵਾ, ਉਹ ਬਹੁਤ ਤੋਂ ਬਹੁਤ ਤਰੱਕੀ ਕਰੇ ਤੇ ਜਿਹੜਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਨੰਬਰ 1 ਪਿੰਡ ਸਾਡਾ ਸਹਿਜੜਾ ਜਿਹੜਾ ਹੋਣਾ ਚਾਹੀਦਾ ਵਾ। ਇਹਦੇ ਲਈ ਇੱਕ ਵਧੀਆ ਜਿਹੀ ਕਲੈਪਿੰਗ ਕਰ ਦਿਓ। ਜਿੱਥੇ ਮੇਰੇ ਭਰਾਵਾਂ ਨੂੰ ਸਾਡਾ ਸਾਥ ਚਾਹੀਦਾ, ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ। Thank you ਜੀ, ਤੁਸੀਂ ਮੈਨੂੰ ਇਹ ਸਾਰੀਆਂ ਗੱਲਾਂ ਕਰਨ ਦਾ ਮੌਕਾ ਦਿੱਤਾ। Thank you ਵੀਰ ਜੀ।
ਬਹੁਤ ਬਹੁਤ ਧੰਨਵਾਦ ਭੈਣ ਜੀ। ਦੇਖੋ, 25 ਸਾਲ ਬਾਅਦ, 15 ਸਾਲ ਬਾਅਦ ਫੌਜ ਚੋਂ ਰਿਟਾਇਰ ਹੋ ਜਾਂਦਾ ਬੰਦਾ, 25 ਸਾਲ ਬਾਅਦ ਮਿਲੀਆਂ ਸਾਡੀਆਂ ਭੈਣਾਂ, ਬੜੀ ਖੁਸ਼ੀ ਹੁੰਦੀ ਹੈ। ਡੱਬੇ ਲੈ ਕੇ ਜਾਣਾ ਹੈ, ਲੰਗਰ ਪਾਣੀ ਛਕ ਕੇ ਜਾਣਾ ਹੈ ਔਰ ਕਮੀਆਂ ਦੇ ਜਿਹੜੇ ਪੁਆਇੰਟ ਆ ਉਹ ਸਾਨੂੰ ਦੇ ਕੇ ਜਾਣੇ ਨੇਗੇ। ਮੈਂ ਜਿੰਨੇ ਸਾਡੇ ਬਾਹਰ ਬੈਠੇ ਬਹੁਤ ਫੋਨ ਆ ਰਹੇ ਸੀਗੇ ਆਪਣੇ ਜਿਹੜੇ NRI ਵੀਰਾਂ ਦੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਉਹਨਾਂ ਨੇ ਦੇਖੋ ਜਾ ਕੇ ਇੰਨੀਆਂ ਤਰੱਕੀਆਂ ਕੀਤੀਆਂ ਨੇ, ਇੰਨਾ ਵਧੀਆ ਵਿਕਾਸ ਕੀਤਾ, ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਜਿਹੜੀ ਕਾਮਯਾਬੀ ਦੇ ਉਹਨਾਂ ਨੇ ਝੰਡੇ ਗੱਡੇ ਨੇ। ਤੁਸੀਂ ਸਾਰੀਆਂ ਭੈਣਾਂ ਨੇ ਹੁਣ ਜਿਹੜੀਆਂ ਕੁੜੀਆਂ ਆਈਆਂ ਵੀ ਆ ਇੱਥੇ, ਉਹਨਾਂ ਨੇ ਜਾਣਾ ਹੈਗਾ, ਤਾਂ ਤੁਸੀਂ ਉੱਥੋਂ ਡੱਬੇ ਤੇ ਆਪਣੀ ਚੁੰਨੀ, ਮੈਂ ਤੁਹਾਨੂੰ ਦੱਸਿਆ ਕਿ ਸਿਰ ਢੱਕ ਕੇ ਆਪਣੀ ਚੁੰਨੀ ਹਮੇਸ਼ਾ ਤੁਸੀਂ ਨਾਲ ਰੱਖਣੀ ਹੈ ਔਰ ਆਪਣੇ ਪਿੰਡ ਦਾ ਤੁਸੀਂ ਨਾਮ ਉੱਚਾ ਕਰਕੇ ਰੱਖਣਾ ਹੈ। ਜਦੋਂ ਵੀ ਕਿਤੇ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਨਗਰ ਪੰਚਾਇਤ, ਸਾਰਾ ਨਗਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜ੍ਹਾ ਹੈ। ਹੁਣ ਤੋਂ ਬਾਅਦ ਆਪਾਂ ਇਹੋ ਜਿਹਾ ਮਾਹੌਲ ਬਣਾ ਦੇਣਾ ਹੈ ਕਿ ਪ੍ਰਮਾਤਮਾ ਮਿਹਰ ਕਰਨ। ਅਸੀਂ ਅੱਗੇ ਸੋਚ ਰਹੇ ਸੀ, ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਕਿ ਆਪਾਂ ਕੋਸ਼ਿਸ਼ ਕਰੀਏ ਕਿ ਹੁਣ ਸਾਡੀਆਂ ਭੈਣਾਂ ਤਾਂ ਮਿਲ ਲਈਆਂ, ਕਿ ਆਪਾਂ ਸਿਆਲ ਦੇ ਵਿੱਚ ਨਾ ਜਦੋਂ ਥੋੜ੍ਹੇ ਵਿਹਲੇ ਜਿਹੇ ਹੋਏ ਵੀ ਇੱਕ ਬਜ਼ੁਰਗਾਂ ਦਾ ਮੇਲਾ ਕਰਾਈਏ। ਉਹਦੇ ਵਿੱਚ 70 ਸਾਲ ਤੋਂ ਉੱਪਰ ਜਿੰਨੇ ਸਾਡੇ ਬਜ਼ੁਰਗ ਤੇ ਸਾਡੀਆਂ ਮਾਤਾਵਾਂ ਨੇ, ਉਹਨਾਂ ਨੂੰ ਅਸੀਂ ਇੱਥੇ ਇਕੱਠੇ ਕਰੀਏ ਤਾਂ ਉਹ ਬਹਿ ਕੇ ਆਪਦਾ ਇੰਜੋਏ ਕਰਨ, ਕਿਉਂਕਿ ਜ਼ਿੰਦਗੀ ਨੇ ਚਲੇ ਜਾਣਾ ਹੈ। ਅੱਜ ਆਪਾਂ ਇੱਥੇ ਖੜ੍ਹੇ ਹਾਂ, ਹੋ ਸਕਦਾ ਕੱਲ੍ਹ ਨੂੰ ਨਾ ਹੋਈਏ, ਇਹ ਦੁਨੀਆ ਤੋਂ ਸਾਰਿਆਂ ਨੇ ਚਲੇ ਜਾਣਾ, ਪਰ ਜਿੰਨਾ ਚਿਰ ਇੱਥੇ ਆਪਾਂ ਨੂੰ ਜ਼ਿੰਦਗੀ ਮਿਲੀ ਹੈ, ਆਪਾਂ ਸਾਰਿਆਂ ਨੇ ਮਿਲ ਕੇ ਪ੍ਰੇਮ ਪਿਆਰ ਦੇ ਨਾਲ ਹਮੇਸ਼ਾ ਪਿੰਡ ਦੇ ਵਿੱਚ ਏਕਤਾ, ਪਿਆਰ ਤੇ ਇਤਫਾਕ ਰੱਖਣਾ। ਨਾਲ ਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਪਿੰਡ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਇੰਨੀ ਕੁ ਸਮੱਤ ਬਖਸ਼ਣ ਕਿ ਅਸੀਂ ਸਾਰੇ ਇਕਮੁੱਠ ਹੋ ਕੇ ਪਿੰਡ ਦਾ ਨਾਮ ਜਿਹੜਾ ਉੱਚਾ ਕਰ ਸਕੀਏ। ਔਰ ਜਿਹੜੇ ਇਹੋ ਜਿਹੇ ਮੇਲੇ, ਜਿਹੜੇ ਇਹੋ ਜਿਹੇ ਨੱਚਣ ਟੱਪਣ ਦੇ, ਸ਼ਗਨਾਂ ਦੇ, ਖੁਸ਼ੀਆਂ ਦੇ ਮੇਲੇ ਆ, ਪ੍ਰਮਾਤਮਾ ਕਰੇ ਇਹ ਮੇਲੇ ਹਮੇਸ਼ਾ ਲੱਗਦੇ ਰਹਿਣ ਤੇ ਜਿਹੜੇ ਦੁੱਖ ਕਲੇਸ਼ ਹੈ ਪ੍ਰਮਾਤਮਾ ਉਹਨਾਂ ਦਾ ਨਾਸ਼ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਕਰੋ ਸ਼ੁਰੂ ਕਰਾਂ। ਸ਼ੇਰ ਬਣਾਇਆ ਸੀਗਾ ਔਰ ਫਿਰ ਸਾਡੀਆਂ ਭੈਣਾਂ ਨੂੰ ਪਿੱਛੇ ਨਹੀਂ ਕੀਤਾ। ਸਾਡੀਆਂ ਭੈਣਾਂ ਦੇ ਸਿਰ ਦੇ ਉੱਤੇ ਵੀ ਕੇਸਕੀ ਬੰਨ੍ਹ ਕੇ, ਸਿਰ ਦੇ ਉੱਤੇ ਚੁੰਨੀ ਦੇ ਕੇ ਤੁਹਾਨੂੰ ਸ਼ੇਰਨੀ ਬਣਾਇਆ, ਕਿਉਂਕਿ ਆਪਾਂ ਦੇਖਿਆ ਕਿ ਜਦੋਂ ਜਿਉਣਾ ਮੌੜ ਕਹਿੰਦੇ ਲੌਂਗੋਵਾਲ ਤੀਆਂ ਲੁੱਟਣ ਵਾਸਤੇ ਆਇਆ ਸੀ, ਤਾਂ ਸਾਡੀਆਂ ਸ਼ੇਰਨੀਆਂ ਭੈਣਾਂ ਨੇ ਉਹਦਾ ਫਿਰ ਵਿਰੋਧ ਕਰਤਾ ਸੀਗਾ। ਜਿਉਣੇ ਮੌੜ ਨੂੰ ਦੂਸਰੇ ਦਿਨ ਜਾ ਕੇ ਇੱਕ ਵੱਡਾ ਜਿਹੜਾ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ, ਜਿਹਨੂੰ ਆਪਾਂ ਕਹਿ ਦਈਏ ਡਾਕੂ, ਔਰ ਉਹਨੂੰ ਦੁਬਾਰਾ ਜਾ ਕੇ ਮਾਫੀ ਮੰਗ ਕੇ ਉਹਨਾਂ ਦੇ ਜਿਹੜੇ ਗਹਿਣੇ ਵਾਪਸ ਕਰਨੇ ਪਏ ਸੀ। ਇਸ ਕਰਕੇ ਤੁਸੀਂ ਸ਼ੇਰਨੀਆਂ ਵੀ ਹੋ ਔਰ ਪ੍ਰਮਾਤਮਾ ਮਿਹਰ ਕਰੇ, ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਰੱਖੇ ਤੁਹਾਨੂੰ ਪ੍ਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।